ਮਕਸਦ ਬੜਾ ਵੱਡਾ ਮਹਾਨ ਮਕਸਦ ਆ। ਸਾਡੇ ਵੀਰ ਜਵਾਨਾਂ ਨੇ, ਸਾਡੇ ਫੌਜੀ ਵੀਰਾਂ ਨੇ ਜਿਸ ਢੰਗ ਦੇ ਨਾਲ ਪਾਕਿਸਤਾਨ ਨੂੰ ਇੱਕ ਐਡਾ ਵੱਡਾ ਕਰਾਰਾ ਜਵਾਬ ਦਿੱਤਾ, ਜਿਹਨੇ ਸਾਡੇ ਛੱਬੀ ਨਿਰਦੋਸ਼ ਭਰਾਵਾਂ ਦੀ ਹੱਤਿਆ ਕੀਤੀ ਸੀ, ਛੱਬੀ ਸਾਡੀਆਂ ਸਤਿਕਾਰਯੋਗ ਭੈਣਾਂ ਦੇ ਸਿਰ ਦਾ ਸਾਈਂ, ਉਹਨਾਂ ਦਾ ਘਰ-ਬਾਰ ਉਜਾੜਿਆ ਸੀ, ਉਹਨਾਂ ਦਾ ਸੰਦੂਰ ਪੂੰਝਿਆ ਸੀਗਾ, ਉਹਨਾਂ ਨੂੰ ਉਹਨਾਂ ਦੇ ਘਰ 'ਚ ਅੰਦਰ ਵੜ ਕੇ ਜਿਸ ਢੰਗ ਦੇ ਨਾਲ ਸਾਡੇ ਫੌਜੀ ਜਵਾਨਾਂ ਨੇ ਆਪਣੀ ਦੇਸੀ ਤਕਨੀਕ ਦੇ ਨਾਲ ਉਹਨਾਂ ਨੂੰ ਜਵਾਬ ਦਿੱਤਾ ਔਰ ਥੋੜ੍ਹੇ ਦਿਨਾਂ 'ਚ ਹੀ ਪਾਕਿਸਤਾਨ ਨੂੰ ਗੋਡਿਆਂ ਭਾਰ ਲਿਆ ਤਾ, ਤੇ ਅਸੀਂ ਉਹਨਾਂ ਆਪਣੇ ਫੌਜੀ ਜਵਾਨਾਂ ਦੇ ਨਾਲ ਸਾਰਾ ਦੇਸ਼ ਖੜ੍ਹਾ। ਸੋ ਅਸੀਂ ਅੱਜ ਉਹਨਾਂ ਨੂੰ ਇਹ ਸੰਦੇਸ਼ ਦੇਣ ਦੇ ਲਈ ਬਈ ਦੇਸ਼ ਦਾ ਹਰ ਇੱਕ ਵਾਸੀ, ਉਹ ਕੋਈ ਵੀ ਹੋਵੇ, ਉਹ ਹਰ ਇੱਕ ਆਪਣੀ ਉਸ ਮਿਲਟਰੀ ਫੋਰਸਸ ਨਾਲ, ਆਪਣੇ ਜਵਾਨਾਂ ਦੇ ਨਾਲ ਖੜ੍ਹਾ। ਅਸੀਂ ਉਹਦੇ ਲਈ ਅੱਜ ਤਿਰੰਗਾ ਚ ਮਾਰਚ ਕੱਢ ਕੇ ਉਹਨਾਂ ਵੀਰਾਂ ਨੂੰ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਯੁੱਧ ਦੇ ਮੈਦਾਨ 'ਤੇ ਬਾਰਡਰ ਬਾਰਡਰ 'ਤੇ ਲੜ ਰਹੇ ਹੋ, ਅਸੀਂ ਤੁਹਾਡੇ ਲਈ ਇੱਥੇ ਮੈਦਾਨ 'ਚ ਹਾਂ। ਅੱਜ ਹਿੰਦੁਸਤਾਨ ਦਾ ਹਰ ਇੱਕ ਵਾਸੀ, ਚਾਹੇ ਸਾਡੀ ਭੈਣ ਹੋਵੇ, ਚਾਹੇ ਭਰਾ ਹੋਵੇ, ਬੱਚਾ ਹੋਵੇ, ਬਜ਼ੁਰਗ ਹੋਵੇ, ਹਰੇਕ ਦਾ ਸੰਦੇਸ਼ ਆ ਉਹਨਾਂ ਤੱਕ ਪਹੁੰਚਣਾ ਚਾਹੀਦਾ ਔਰ ਉਹ ਅੱਗੇ ਵੱਧ ਕੇ, ਬੇਸ਼ੱਕ ਮੋਦੀ ਜੀ ਨੇ ਯੁੱਧ ਨੂੰ ਕੁਛ ਦੇਰ ਲਈ ਵਿਰਾਮ ਦਿੱਤਾ, ਜਦ ਤੱਕ ਉਹ ਨਹੀਂ ਸਮਝਦਾ ਤੇ ਫੇਰ ਸਾਨੂੰ ਮੈਦਾਨ 'ਚ ਆਉਣਾ ਪੈ ਸਕਦਾ, ਲੇਕਿਨ ਉਹਦਾ ਲਈ ਸਾਡੀ ਫੌਜਾਂ ਦੇ ਹੌਸਲੇ ਬੁਲੰਦ ਰਹਿਣ, ਉਹਨਾਂ ਨੂੰ ਪਤਾ ਹੋਵੇ ਵੀ ਦੇਸ਼ ਦਾ ਹਰ ਇੱਕ ਨਾਗਰਿਕ ਉਹਦੇ ਲਈ ਆ। ਇਸ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਸਹਿਯੋਗ ਦੇ ਨਾਲ ਸਾਡੀਆਂ ਸੰਸਥਾਵਾਂ ਵੱਲੋਂ ਅੱਜ ਇੱਕ ਸਾਂਝੇ ਤੌਰ ਤੇ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ। ਅਸੀਂ ਉਹ ਸਾਰੇ ਉਹ 'ਚ ਸ਼ਾਮਲ ਹੋ ਕੇ ਆਪਣੇ ਆਪ ਨੂੰ ਭਾਗਿਆਸ਼ਾਲੀ ਔਰ ਪ੍ਰਾਊਡ ਮਹਿਸੂਸ ਕਰ ਰਹੇ ਹਾਂ।
ਦੇਖੋ, ਇਹ ਭਾਰਤ ਵਰਸ਼ ਨੂੰ ਪਤਾ ਚੱਲਣਾ ਚਾਹੀਦਾ ਹੈ, ਨਾ ਕੇਵਲ ਭਾਰਤ ਦੇ ਉਹਲੇ ਲੋਕਾਂ ਨੂੰ ਜਿਹੜੇ ਉਸ ਤੇ ਪ੍ਰਸ਼ਨ ਚਿੰਨ੍ਹ ਕਰਦੇ ਨੇ, ਬਲਕਿ ਪੂਰੇ ਵਰਲਡ ਨੂੰ ਪਤਾ ਚੱਲਣਾ ਚਾਹੀਦਾ ਹੈ ਵੀ ਭਾਰਤ ਦੀ ਸੈਨਾ ਦਾ ਕੀ ਸ਼ੌਰਿਆ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਆਰਮੀ ਨੇ ਜਵਾਬ ਦਿੱਤਾ ਤੇ ਹੋਰ ਜਿਹੜੇ ਲੋਕ ਇਦਾਂ ਦੇ ਮਾਹੌਲ ਨੂੰ ਖਰਾਬ ਕਰਦੇ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਇੱਟ ਦਾ ਜਵਾਬ ਪੱਥਰ ਦੇ ਨਾਲ ਦਿੱਤਾ ਸਾਡੀ ਆਰਮੀ ਨੇ, ਔਰ ਅੱਗੇ ਵੀ ਜਿਹੜੀ ਇਹ ਇਹਦੇ ਉੱਤੇ ਕੰਮ ਕਰੇਗੀ। ਥੋੜਾ ਜਿਹਾ ਵੀ, ਉਹ ਤਾਂ ਬੜੀ ਦੂਰ ਦੀ ਗੱਲ ਵੀ ਬੰਬ ਗੋਲੇ, ਇੱਕ ਮੱਖੀ ਵੀ ਭਾਰਤ ਵਰਸ਼ ਦੇ ਵਿੱਚ ਹਿੰਦੁਸਤਾਨ 'ਚ ਐਂਟਰ ਨਹੀਂ ਕਰ ਸਕਦੀ ਜਿੰਨੀ ਦੇਰ ਭਾਰਤ ਦੇ ਯਸ਼ਸਵੀ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਦਮੋਦਰ ਦਾਸ ਮੋਦੀ ਜੀ ਹੈ।
ਯਾਰ, ਜਿਹੜੀ ਯਾਤਰਾ ਕੱਢ ਰਹੇ, ਕਿੱਥੋਂ ਕਿੱਥੋਂ ਤੱਕ ਲੈ ਕੇ ਜਾਓਗੇ?
ਦੇਖੋ, ਇਹ ਲੁਧਿਆਣੇ ਦੇ ਵਿੱਚ ਇਹ ਅਲੱਗ-ਅਲੱਗ ਥਾਵਾਂ ਦੇ ਉੱਤੇ ਚੱਲ ਰਹੀ ਹੈ, ਅਲੱਗ-ਅਲੱਗ ਹਰ ਇੱਕ ਸੰਸਥਾ ਆਪਣੇ ਆਪਣੇ ਸਤਰ ਤੱਕ ਲੱਗੀ ਹੈ। ਇੱਦਾਂ ਹੀ ਭਾਰਤ ਭਾਰਤੀ ਜਨਤਾ ਪਾਰਟੀ ਵੀ ਉਹਨਾਂ ਦੇ ਕਾਰਜਕਰਤਾ ਜਿਹੜੇ ਆ ਉਹ ਭਾਰਤ ਦਾ ਗੌਰਵ ਜਿਹੜਾ ਅੱਜ ਦਿਨ ਮਨਾ ਲੱਗੇ ਨੇ।
ਇਹ ਸੈਨਿਕਾਂ ਨੂੰ, ਜਿਹੜੇ ਸਾਡੇ ਦੇਸ਼ ਦੇ ਆਰਮੀ ਆ ਸਾਡੀ, ਉਹਨੂੰ ਅਸੀਂ ਹੌਸਲਾ ਦੇਣ ਲਈ, ਜਿਨ੍ਹਾਂ ਨੇ ਸਾਡੇ ਮਾਵਾਂ ਦੇ ਸੰਦੂਰ ਦੀ ਰੱਖਿਆ ਕਰਦੇ ਹੋਏ ਔਰ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਮਾਰਿਆ ਵਾ, ਅਸੀਂ ਆਪਣੇ ਸੈਨਿਕਾਂ ਦਾ, ਆਪਣੀ ਆਰਮੀ ਦਾ ਦਿਲੋਂ ਧੰਨਵਾਦ ਕਰਦੇ ਆ। ਉਹਨਾਂ ਦੇ ਧੰਨਵਾਦ ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।
ਤੇ ਜਿਹੜੀ ਯਾਤਰਾ ਕਿੱਥੋਂ ਤੋਂ ਕਿੱਥੋਂ ਤੱਕ ਜਾਏਗੀ?
ਇਹ ਇੱਥੋਂ ਲੈ ਕੇ ਘੁਮਾਰ ਮੰਡੀ ਚੌਂਕ ਤੱਕ ਜਾਏਗੀ।
ਤੇ ਮੈਸੇਜ ਕੀ ਦੇਣਾ ਚਾਹੋਗੇ?
ਦੇ ਭਾਈਚਾਰੇ ਦੇ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਕਹਿੰਦੇ ਆ, ਇਹ ਨਾ ਬੀਜੇਪੀ ਦਾ ਫੰਕਸ਼ਨ ਆ, ਨਾ ਕਿਸੇ ਪਾਰਟੀ ਦਾ ਫੰਕਸ਼ਨ ਆ, ਇਹ ਲੋਕਾਂ ਦਾ ਸਾਂਝਾ ਫੰਕਸ਼ਨ ਆ। ਲੋਕੀ ਆਪ ਦੇਖੋ, ਮਾਵਾਂ, ਭੈਣਾਂ ਸਾਡੀਆਂ, ਭਰਾ, ਬਜ਼ੁਰਗ ਸਾਰੇ ਇਕੱਠੇ ਹੋ ਕੇ ਇਹਦੇ ਵਿੱਚ ਭਾਗ ਲੈਣ ਆਏ ਆ। ਇਹ ਸਾਰੇ ਦੇਸ਼ ਨੂੰ ਪਿਆਰ ਕਰਦੇ ਆ। ਜਿਹੜੇ ਦੇਸ਼ ਨੂੰ ਪਿਆਰ ਕਰਦੇ ਆ, ਉਹ ਤਿਰੰਗੇ ਦਾ ਝੰਡਾ ਬੁਲੰਦ ਰੱਖਦੇ ਆ।
तुमने सिंदूर उजाड़ा है, हमारी सेना ने घर में ਵੜ ਕੇ मारा है। ਦੇਖੋ, ਭਾਰਤ ਕੇ ਲਈ ਅੱਜ ਬਹੁਤ ਸ਼ੌਰਯ ਦਾ ਦਿਨ ਹੈ ਪੂਰੇ ਭਾਰਤ ਵਾਸੀਆਂ ਲਈ, ਕਿਉਂਕਿ ਸਾਡੀ ਆਰਮੀ ਨੇ ਅੱਜ ਦਿਖਾਤਾ, ਜੇ ਤੁਸੀਂ ਨਿਰਦੋਸ਼ਾਂ ਦਾ ਸੰਧੂਰ ਉਜਾੜੋਗੇ ਤੇ ਅਸੀਂ ਘਰ 'ਚ ਵੜ ਕੇ ਮਾਰਾਂਗੇ। ਜਿੱਦਾਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ, ਪਾਣੀ ਤੇ ਖੂਨ ਇੱਕ ਨਾਲ ਨਹੀਂ ਬਹਿ ਸਕਦੇ, ਤੇ ਅਸੀਂ ਆਪਣੀ ਆਰਮੀ ਦਾ ਸ਼ੌਰਯ ਵਧਾਉਣ ਲਈ ਅੱਜ ਸੜਕਾਂ ਦੇ ਉੱਤੇ ਲੁਧਿਆਣੇ ਦੀ ਹਰ ਆਮ ਬੰਦਾ, ਇੱਥੇ ਕੋਈ ਰਾਜਨੀਤੀ ਨਹੀਂ ਸੀ, ਸਾਰੇ ਧਾਰਮਿਕ ਸਮਾਜਿਕ ਜਥੇਬੰਦੀਆਂ, ਪਾਰਟੀਆਂ ਸਭ ਇਕੱਠੇ ਹੋ ਕੇ ਸਭ ਨੇ ਤਿਰੰਗਾ ਮਾਰਚ ਕੱਟਿਆ ਆਪਣੇ ਆਰਮੀ ਦੇ ਜਿਹੜੇ ਸਾਡੇ ਯੋਧੇ ਆ, ਜਵਾਨ ਆ, ਉਹਨਾਂ ਦੀ ਸ਼ੌਰਯ ਵਧਾਉਣ ਵਾਸਤੇ। ਧੰਨਵਾਦ।
ਬਹੁਤ ਵੱਡਾ ਦਿਨ ਹੈ ਹਿੰਦੁਸਤਾਨ ਲਈ, ਲੁਧਿਆਣਾ ਲਈ, ਪੰਜਾਬ ਲਈ। भारत माता को सपूत को जो हमारे बॉर्डर पे फौजी भाई बैठे हैं, उनके जो प्रयास से हिंदुस्तान ने पाकिस्तान को मुंह तोड़ जवाब दिया है, उसी खुशी में लुधियाना में बीजेपी पार्टी की तरफ से तिरंगा यात्रा निकाली जा रही है। लोगों का उत्साह, व्यापारी भाइयों का, बाजार वालों का उत्साह देखने को बनता है और इस यात्रा का बढ़ चढ़कर स्वागत किया जा रहा है। लोगों में बहुत उत्साह है और देश के प्रति देश भावना देखते हुए मन गदगद हो रहा है। सबसे विनती है, जितना हो सके इस यात्रा का स्वागत करें और हिंदुस्तान के लिए हिंदुस्तान जिंदाबाद के नारे लगा के स्वागत करें। हर हर महादेव।